ਇਹ ਰੂਟ ਅੱਜ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਬਣਾਇਆ ਗਿਆ ਸੀ। ਇਹ ਵਪਾਰ ਕਰਨ ਵਾਸਤੇ ਵਰਤਿਆ ਜਾਣ ਵਾਲਾ ਸਿਲਕ ਰੂਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਿਉਂ ਸਿਲਕ ਰੂਟ ਨੂੰ ਬੰਦ ਕੀਤਾ ਗਿਆ ਸੀ, ਪਰ ਕਿਉਂ ਅੱਜ ਵਿਸ਼ਵ ਦੀਆਂ ਵੱਡੀਆਂ ਵੱਡੀਆਂ ਪਾਵਰਾਂ ਇਸ ਨੂੰ ਆਧੁਨਿਕ ਤਰੀਕੇ ਨਾਲ ਸ਼ੁਰੂ ਕਰਨ ਲਈ ਆਪਣਾ ਪੂਰਾ ਜ਼ੋਰ ਲਾ ਰਹੀਆਂ ਨੇ? ਸਿਲਕ ਰੂਟ ਜੋ ਭਾਰਤ ਤੇ ਪੰਜਾਬ ਨੂੰ ਸੜਕਾਂ ਰਾਹੀਂ ਯੂਰਪ ਨਾਲ ਜੋੜਦਾ ਹੈ। ਇਹ ਰੂਟ ਅੱਜ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਬਣਾਇਆ ਗਿਆ ਸੀ। ਇਹ ਵਪਾਰ ਕਰਨ ਵਾਸਤੇ ਵਰਤਿਆ ਜਾਣ ਵਾਲਾ ਸਿਲਕ ਰੂਟ ਸਾਢੇ ਛੇ ਹਜ਼ਾਰ ਕਿਲੋਮੀਟਰ ਲੰਬਾ ਸੀ, ਜੋ ਕਈ ਦੇਸ਼ਾਂ ਨੂੰ ਆਪਸ ਵਿੱਚ ਜੋੜਦਾ ਹੋਇਆ ਰੋਮ ਤੱਕ ਜਾਂਦਾ ਸੀ। ਪੁਰਾਣੇ ਸਮੇਂ ਵਿੱਚ ਚੀਨ ਇੱਕ ਅਜਿਹਾ ਦੇਸ਼ ਸੀ ਜਿੱਥੇ ਸਭ ਤੋਂ ਪਹਿਲਾਂ ਸਿਲਕ ਯਾਨੀ ਕਿ ਰੇਸ਼ਮ ਦੀ ਖੋਜ ਕੀਤੀ ਗਈ ਸੀ। ਰੇਸ਼ਮ ਦਾ ਬਣਿਆ ਹੋਇਆ ਕੱਪੜਾ ਬਹੁਤ ਸੁੰਦਰ ਹੋਣ ਦੇ ਨਾਲ ਨਾਲ ਬਹੁਤ ਮੁਲਾਇਮ ਵੀ ਹੋਇਆ ਕਰਦਾ ਸੀ, ਜਿਸ ਦੇ ਕਾਰਨ ਰੇਸ਼ਮ ਦੇ ਕੱਪੜੇ ਨੂੰ ਬੇਸ਼ਕੀਮਤੀ ਮੰਨਿਆ ਗਿਆ। ਇਸ ਦੀ ਡਿਮਾਂਡ ਵੇਖਦਿਆਂ ਹੀ ਵੇਖਦਿਆਂ ਬਾਕੀ ਦੇਸ਼ਾਂ ਦੇ ਵਿੱਚ ਵੀ ਵੰਡ ਗਈ। ਇਸ ਲਈ ਚੀਨ ਦਾ ਰੇਸ਼ਮ ਉੱਤਰ ਭਾਰਤ ਤੇ ਫਿਰ ਸੀਰੀਆ ਤੋਂ ਹੁੰਦਾ ਹੋਇਆ ਰੋਮ ਤੱਕ ਜਾਣ ਲੱਗਾ। ਇਸ ਤਰ੍ਹਾਂ ਚੀਨ ਦੇ ਵਿੱਚੋਂ ਰੇਸ਼ਮ ਇੰਨਾ ਜ਼ਿਆਦਾ ਟਰਾਂਸਪੋਰਟ ਹੋਣ ਲੱਗਾ ਤਾਂ ਇਸ ਰਸਤੇ ਨੂੰ ਬਾਅਦ ਚੋਂ ਸਿਲਕ ਰੂਟ ਦਾ ਨਾਮ ਦੇ ਦਿੱਤਾ। ਚੀਨ ਨੇ ਕਾਫੀ ਲੰਬੇ ਸਮੇਂ ਤੱਕ ਰੇਸ਼ਮ ਤੋਂ ਇਲਾਵਾ ਇਸ ਰੂਟ ਕਾਰਨ ਕਈ ਮਸਾਲੇ ਤੇ ਕਈ ਹੋਰ ਸਮਾਨ ਵੀ ਜਾਣ ਲੱਗੇ। ਚੀਨ ਨੇ ਕਾਫੀ ਲੰਬੇ ਸਮੇਂ ਤੱਕ ਰੇਸ਼ਮ ਦੀ ਇਸ ਤਕਨੀਕ ਬਾਕੀ ਦੇਸ਼ਾਂ ਤੋਂ ਲੁਕਾ ਕੇ ਰੱਖਿਆ, ਪਰ ਬਾਅਦ ਵਿੱਚ ਕੋਰੀਆ, ਭਾਰਤ ਤੇ ਹੋਰ ਕਈ ਦੇਸ਼ਾਂ ਨੇ ਨੂੰ ਇਸ ਰੇਸ਼ਮ ਦਾ ਪਤਾ ਚੱਲ ਗਿਆ। ਇਸ ਲਈ ਉਸ ਵਕਤ ਦੁਨੀਆ ਦਾ ਸਭ ਤੋਂ ਲੰਬਾ ਰੂਟ ਸਿਲਕ ਰੂਟ ਹੀ ਮੰਨਿਆ ਜਾਂਦਾ ਸੀ। ਇਸ ਰਸਤੇ ਕਾਰਨ ਕਈ ਦੇਸ਼ਾਂ ਦੀ ਆਪਸ ਦੇ ਵਿੱਚ ਸਾਂਝ ਵੀ ਬਣੀ ਰਹੀ। ਪਰ ਅਜਿਹਾ ਕੀ ਹੋ ਗਿਆ ਸੀ ਇਸ ਵਪਾਰਕ ਰੂਟ ਅਤੇ ਦੇਸ਼ਾਂ ਨੂੰ ਸਾਂਝ ਨਾਲ ਰੱਖਣ ਵਾਸਤੇ ਪਹਿਲਾਂ ਇਹ ਰੂਟ ਬੰਦ ਕਰਨਾ ਪੈ? ਕਿਹਾ ਜਾਂਦਾ ਹੈ ਕਿ ਜਦੋਂ ਮੱਧ ਏਸ਼ੀਆ ਦੇ ਵਿੱਚ ਮੰਗੋਲਾਂ ਦਾ ਰਾਜ ਸੀ, ਮੰਗੋਲ ਹੁੰਦੇ ਤਾਂ ਬਹੁਤ ਖਤਰਨਾਕ ਨੇ, ਉਹਨਾਂ ਨੇ ਇਸ ਸਿਲਕ ਰੂਟ ਨੂੰ ਭਾਰੀ ਮਦਦ ਕੀਤੀ ਸੀ। ਉਸ ਸਮੇਂ ਮੰਗੋਲਾਂ ਦੇ ਰਾਜ ਦੇ ਵਿੱਚ ਵਪਾਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਸੀ ਆਉਂਦੀ, ਤਾਂ ਹੀ ਇਸ ਰੂਟ ਦੀ ਵਰਤੋਂ ਬਹੁਤ ਹੀ ਜ਼ਿਆਦਾ ਕੀਤੀ ਜਾਂਦੀ ਸੀ। ਪਰ ਜਦੋਂ ਬਾਅਦ ਵਿੱਚ ਮੰਗੋਲਾਂ ਦਾ ਰਾਜ ਘਟਣ ਲੱਗਾ ਤਾਂ ਇਸ ਰੂਟ ਦੇ ਉੱਤੇ ਲੁੱਟਾਂ ਖੋਹਾਂ, ਡਕੈਤੀਆਂ ਤੱਕ ਹੋਣ ਲੱਗੀਆਂ। ਇਸ ਕਾਰਨ ਵਪਾਰੀਆਂ ਨੂੰ ਬਹੁਤ ਹੀ ਘਾਟਾ ਪੈਣਾ ਸ਼ੁਰੂ ਹੋਣ ਲੱਗ ਗਿਆ, ਜਿਸ ਕਾਰਨ ਵਪਾਰੀਆਂ ਨੇ ਇੱਥੋਂ ਆਉਣਾ ਜਾਣਾ ਘੱਟ ਕਰ ਦਿੱਤਾ। ਉਸ ਵਕਤ ਰੋਮ ਦੇ ਲੋਕਾਂ ਨੇ ਕਪਾਹ ਦੀ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਇਸ ਕਪਾਹ ਤੋਂ ਤਿਆਰ ਕੀਤਾ ਗਿਆ ਕੱਪੜਾ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਲੰਬੇ ਸਮੇਂ ਤੱਕ ਟਿਕਣ ਵਾਲਾ ਕੱਪੜਾ ਸੀ, ਜਿਸ ਕਾਰਨ ਰੇਸ਼ਮ ਯਾਨੀ ਕਿ ਸਿਲਕ ਦੀ ਡਿਮਾਂਡ ਘਟਦੀ ਗਈ। ਵਾਸਕੋ ਦੇ ਗਾਮਾ ਵੱਲੋਂ ਸਮੁੰਦਰੀ ਜਹਾਜ਼ਾਂ ਵੱਲੋਂ ਰਸਤੇ ਦੀ ਖੋਜ ਵੀ ਕੀਤੀ ਗਈ, ਪਰ ਇੱਕ ਵਪਾਰੀ ਨੂੰ ਇਹ ਰਸਤਾ ਬਹੁਤ ਵਧੀਆ ਤੇ ਸੇਫ ਲੱਗਦਾ ਸੀ, ਤਾਂ ਫਿਰ ਵਪਾਰ ਸਿਲਕ ਰੂਟ ਦੇ ਰਸਤੇ ਨਾਲ ਹਰ ਇੱਕ ਵਪਾਰੀ ਨੂੰ ਇਹ ਰਸਤਾ ਬਹੁਤ ਹੀ ਵਧੀਆ ਤੇ ਸੇਫ ਲੱਗਦਾ ਸੀ, ਤਾਂ ਫਿਰ ਵਪਾਰ ਸਿਲਕ ਰੂਟ ਦੇ ਰਸਤੇ ਤੋਂ ਨਹੀਂ, ਸਮੁੰਦਰ ਦੇ ਰਸਤੇ ਤੋਂ ਕੀਤਾ ਜਾਣਾ ਸ਼ੁਰੂ ਹੋਇਆ, ਜਿਸ ਕਾਰਨ ਇੰਨਾ ਵੱਡਾ ਰੂਟ ਬੰਦ ਹੋ ਗਿਆ।
ਸਮੁੰਦਰ ਰਾਹੀਂ ਵਪਾਰ ਕਰਨ ਤੇ ਕਾਫੀ ਲੰਬਾ ਸਮਾਂ ਤੇ ਬਹੁਤ ਖਰਚਾ ਵੀ ਸੀਗਾ, ਜਿਸ ਕਾਰਨ ਹੁਣ ਮੁੜ ਤੋਂ ਸਿਲਕ ਰੂਟ ਫਿਰ ਤੋਂ ਬਣਨ ਲੱਗਾ ਹੈ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।